ਹਰ ਟੋਟਕਾ ਕਰ ਲੈਂਦੇ ਹਾਂ ਔਲਾਦ ਵਾਸਤੇ, ਔਲਾਦ ਲੈਣ ਵਾਸਤੇ, ਪਰ ਬਹੁਤ ਵਾਰ ਹੁੰਦਾ ਹੈ ਕਿ ਅਸੀਂ ਮਤਲਬ ਸਾਲ, ਦੋ ਸਾਲ, ਪੰਜ ਸਾਲ, ਅੱਠ ਸਾਲ, ਦਸ ਸਾਲ ਤੱਕ ਲਗਾਤਾਰ ਹੀ ਆਈਵੀਐਫ ਵੀ ਕਰਵਾਉਂਦੇ ਹਾਂ, ਇਲਾਜ ਵੀ ਕਰਵਾਉਂਦੇ ਹਾਂ, ਪਰ ਸਕਸੈਸਫੁਲ ਨਹੀਂ ਹੁੰਦੀ। ਤੁਹਾਡੇ ਤਜਰਬੇ ਦੇ ਵਿੱਚੋਂ ਇਸ ਤਰ੍ਹਾਂ ਦੇ ਕੇਸਾਂ 'ਚ ਕੀ ਕਾਰਨ ਬਣਦਾ?
ਸਰ, ਤੁਸੀਂ ਦਸ ਤੇ ਸਤਾਰਾਂ ਸਾਲ ਤੱਕ ਦਾ ਮੈਂ ਆਈਡੀਆ ਲਾਵਾਂਗੀ। ਜਿਵੇਂ ਤੁਸੀਂ ਅੱਠ ਦਸ ਸਾਲ ਕਿਹਾ, ਇੱਥੋਂ ਤੱਕ ਕਿ ਸਤਾਰਾਂ ਸਾਲ ਮੈਰਿਜ ਤੋਂ ਬਾਅਦ ਹੋ ਗਏ ਹੁੰਦੇ ਆ ਤੇ ਉਹ ਆਈਵੀਐਫ ਟਰਾਈ ਕਰਦੇ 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 ਥੱਕ ਚੁੱਕੇ ਹੁੰਦੇ ਆ। ਇਸ ਤਰ੍ਹਾਂ ਦੇ ਕੇਸ ਵੀ ਸਾਡੇ ਕੋਲ ਬਹੁਤ ਆਉਂਦੇ ਆ ਔਰ ਸਕਸੈਸ ਵੀ ਹੁੰਦੇ ਆ ਉਹਦੇ ਚੋਂ। ਤਾਂ ਜਿਵੇਂ ਤੁਸੀਂ ਇਹਦਾ ਰੀਜ਼ਨ ਪੁੱਛਿਆ, ਇਸ ਦਾ ਸਰ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਹਾਂ ਅਸੀਂ ਕਹਿ ਰਹੇ ਹਾਂ ਕਿ ਉਦੋਂ ਬਾਅਦ ਦੱਸਿਆ ਜਾਂਦਾ ਕਿ ਐਗ ਤੁਹਾਡੇ ਘੱਟ ਸੀਗੀ, ਐਗ ਦੀ ਕੁਆਲਿਟੀ ਵਧੀਆ ਨਹੀਂ ਸੀਗੀ। ਬਸ ਇਹੀ ਉਹਨਾਂ ਦੇ ਕੋਲ, ਪੇਸ਼ੈਂਟ ਦੇ ਕੋਲ ਤਾਂ ਇਹੀ ਰਿਪਲਾਈ ਹੁੰਦਾ ਕਿ ਸਾਨੂੰ ਡਾਕਟਰ ਨੇ ਇਹੀ ਦੱਸਿਆ। ਐਜ਼ ਪਰ ਮਾਈ ਐਜ਼ੰਪਸ਼ਨ ਅਗਰ ਮੈਂ ਦੇਖਾਂ ਤਾਂ ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ।